ਵਾਹਿਗੁਰੂ ਜੀ ਕੀ ਫਤਿਹ। ਉਹ ਤੁਹਾਨੂੰ ਪਤਾ ਹੀ ਹੈ, ਜਿੱਦਾਂ ਅੱਜ ਜਿਸ ਮਸਲੇ ਦੇ ਉੱਤੇ ਗੱਲਬਾਤ ਕਰਨ ਲਈ ਆਪਾਂ ਇਹ ਇਕੱਤਰਤਾ ਰੱਖੀ ਹੈ, ਜੋ ਹਰ ਸਾਲ ਮਸਤੂਆਣਾ ਸਾਹਿਬ ਵਿਖੇ ਜਨਵਰੀ ਦੇ ਅਖੀਰ ਦੇ ਵਿੱਚ ਜੋੜ ਮੇਲਾ ਭਰਦਾ, ਜਿਸ ਵੱਡੀ ਗਿਣਤੀ ਦੇ ਵਿੱਚ ਦੂਰੋਂ ਨੇੜਿਓਂ ਸੰਗਤ ਹਾਜ਼ਰੀ ਭਰਦੀ ਹੈ, ਉਹਦੀ ਪਵਿੱਤਰਤਾ ਨੂੰ ਕਾਇਮ ਰੱਖਦਿਆਂ ਜੋ ਲੋੜੀਂਦੀਆਂ ਤਬਦੀਲੀਆਂ ਸੀਗੀਆਂ, ਉਹ ਫੈਸਲੇ ਪਿਛਲੇ ਸਮੇਂ ਦੇ ਵਿੱਚ ਲਏ ਗਏ। ਸੋ ਇਸ ਸਥਾਨ ਬਾਰੇ, ਇਹਦੀ ਮਹੱਤਤਾ ਬਾਰੇ, ਇਹਦੀ ਪਵਿੱਤਰਤਾ ਬਾਰੇ ਆਪਾਂ ਸਾਰੇ ਹੀ ਭਲੀ ਭਾਂਤ ਜਾਣੂ ਹੈ। ਸੰਤ ਅਤਰ ਸਿੰਘ ਹੋਣਾਂ ਨੇ ਬੜਾ ਲੰਮਾ ਸਮਾਂ ਇੱਥੇ ਭਜਨ ਬੰਦਗੀ ਕੀਤੀ। ਸੋ ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਹਰ ਸਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਹਾਜ਼ਰੀ ਭਰਦੀ ਹੈ। ਪਿਛਲੇ ਸਮੇਂ 'ਚ ਆਪਣੇ ਸਾਰਿਆਂ ਦੇ ਧਿਆਨ 'ਚ ਹੀ ਹੈ, ਪਿਛਲੇ ਸਾਲ ਹੋਲੇ ਮਹੱਲੇ ਦੌਰਾਨ ਅਨੰਦਪੁਰ ਸਾਹਿਬ ਵਿਖੇ ਉੱਥੇ ਇੱਕ ਨਿਹੰਗ ਸਿੰਘ ਵੱਲੋਂ ਜਦੋਂ ਟਰੈਕਟਰਾਂ 'ਤੇ ਚੱਲਦੇ ਡੈਕ ਬੰਦ ਕਰਾਏ ਜਾ ਰਹੇ ਸੀਗੇ, ਤਾਂ ਉਹ ਉਸ ਦੌਰਾਨ ਜਿਹੜੀ ਘਟਨਾ ਵਾਪਰੀ, ਉਹ ਨਿਹੰਗ ਸਿੰਘ ਦੀ ਜਾਨ ਚਲੀ ਗਈ ਉੱਥੇ। ਉਸ ਤੋਂ ਬਾਅਦ ਇਹ ਪਹਿਲੀ ਪਹਿਲ ਕਦਮੀ ਜਿਹੜੀ ਆ, ਪਹਿਲੀ ਵਾਰ ਇਸ ਸਥਾਨ ਦੇ ਉੱਤੇ ਜੋੜ ਮੇਲਿਆਂ 'ਚ ਜੋ ਲੋੜੀਂਦੀ ਤਬਦੀਲੀ ਕਰਨ ਦਾ ਉੱਦਮ ਹੈ, ਉਹ ਇਸ ਸਥਾਨ 'ਤੇ ਹੋਇਆ ਪਹਿਲੀ ਵਾਰ। ਸੋ ਇਹ ਗੱਲ ਕਿੱਦਾਂ ਤੁਰੀ, ਕਿਵੇਂ ਚੱਲੀ, ਉਹਦੇ ਬਾਰੇ ਮੈਂ ਜ਼ਰੂਰ ਥੋੜ੍ਹਾ ਬਰੀਫ ਕਰ ਦੇਵਾਂ। ਉਸ ਤੋਂ ਬਾਅਦ ਫਿਰ ਪ੍ਰਬੰਧਕ ਸਾਹਿਬਾਨ ਬੈਠੇ, ਉਹਨਾਂ ਨੇ ਵੀ ਇਹਦੇ 'ਤੇ ਆਪਣੀ ਗੱਲ ਕਰਨੀ ਹੈ। ਸੋ ਵੈਸੇ ਤਾਂ ਇਹ ਕੋਈ ਗੱਲ ਨਵੀਂ ਨਹੀਂ ਹੈ ਕਿ ਆਪਾਂ ਇਸ ਵਾਰ ਕੋਈ ਨਵੀਂ ਕੀਤੀ। ਹਰ ਸਾਲ ਮਸਤੂਆਣਾ ਸਾਹਿਬ ਦੇ ਜਿਹੜੇ ਜੋੜ ਮੇਲੇ ਦੇ ਇਸ਼ਤਿਹਾਰ ਛਪਦੇ, ਉਹਦੇ 'ਚ ਬਕਾਇਦਾ ਨੋਟ ਦਿੱਤੇ ਜਾਂਦੇ ਆ, ਜਿਹਦੇ 'ਚ ਗੁਰਮਤਿ ਤੋਂ ਉਲਟ ਦੁਕਾਨਾਂ ਦੀ ਗੱਲ ਹੈ ਅਤੇ ਵਾਹੀਕਲਾਂ ਦੀ ਗੱਲ ਹੈ, ਟਰੈਕਟਰਾਂ ਬਾਰੇ ਗੱਲ ਹੈ, ਉਹ ਸਾਰੀ ਕੀਤੀ ਜਾਂਦੀ। ਸੋ ਨਵਾਂ ਇਹ ਆ ਵੀ ਇਸ ਵਾਰ ਸੰਗਤ ਨੇ ਉਸ ਦੇ ਉੱਤੇ ਪਹਿਰਾ ਦਿੱਤਾ ਅਤੇ ਉਹਨੂੰ ਯਕੀਨੀ ਬਣਾਉਣ ਦੇ ਲਈ ਇੱਕ ਸਾਂਝਾ ਉੱਦਮ ਕੀਤਾ। ਉੱਦਮ ਇੱਦਾਂ ਹੋਇਆ ਕਿ ਪਿਛਲੇ ਸਾਲ ਜੋੜ ਮੇਲੇ ਦੇ ਦੌਰਾਨ ਵਿਚਾਰ ਹੋਈ, ਜਿੰਨੀ ਕੁ ਸੰਗਤ ਉੱਥੇ ਮੌਜੂਦ ਸੀ ਪੜਾਅ ਦੇ ਉੱਤੇ, ਉੱਥੋਂ ਇਹ ਗੱਲ ਆਈ ਕਿ ਹੁਣ ਕੁਛ ਸਾਲਾਂ ਬਾਅਦ ਸੰਤ ਅਤਰ ਸਿੰਘ ਹੋਣਾਂ ਦੀ 100 ਸਾਲਾ ਬਰਸੀ ਦੇ ਸੰਬੰਧ 'ਚ ਆਪਾਂ ਜੁੜਨਾ ਹੈ। ਸੋ ਇਸ ਵਾਰ 97ਵੀਂ ਬਰਸੀ ਆਪਾਂ ਮਨਾ ਰਹੇ, ਉਸ ਵੇਲੇ 96ਵੀਂ ਬਰਸੀ ਸੀਗੀ। ਹਾਲਾਂਕਿ ਉਦੋਂ ਇਹ ਵੀ ਮੈਂ ਗੱਲ ਦੱਸ ਦੇਵਾਂ ਕਿ ਉਦੋਂ ਅਨੰਦਪੁਰ ਸਾਹਿਬ ਵਾਲੀ ਘਟਨਾ ਹਜੇ ਵਾਪਰੀ ਨਹੀਂ ਸੀ, ਕਿਉਂਕਿ ਉਹ ਜਨਵਰੀ ਦੀ ਗੱਲ ਹੈ ਅਤੇ ਅਨੰਦਪੁਰ ਸਾਹਿਬ ਵਾਲੀ ਘਟਨਾ ਵਾਪਰਦੀ ਅੱਗੇ ਜਾ ਕੇ ਮਾਰਚ ਦੇ ਵਿੱਚ। ਉਦੋਂ ਇਹ ਗੱਲ ਚੱਲੀ ਕਿ ਆਪਾਂ ਇਹ ਜਿਹੜੇ ਅਗਲੇ 3-4 ਸਾਲ ਹੈ, ਸਹਿਜੇ ਸਹਿਜੇ ਜਿੰਨਾ ਕੁ ਸੁਧਾਰ ਹਰ ਸਾਲ ਆਪਾਂ ਕਰ ਸਕੇ, ਉਹਦੇ ਲਈ ਉੱਦਮ ਕਰਨਾ ਚਾਹੀਦਾ। ਸੋ ਉਹ ਉਸ ਤੋਂ ਬਾਅਦ ਜੋੜ ਮੇਲੇ ਤੋਂ ਬਾਅਦ ਕੁਛ ਮਹੀਨਿਆਂ ਬਾਅਦ ਉਹ ਉੱਦਮ ਸ਼ੁਰੂ ਹੋਏ। ਪਿੰਡਾਂ ਦੀਆਂ ਸੰਗਤਾਂ ਵੱਲੋਂ ਮਤੇ ਪਾਉਣੇ ਸ਼ੁਰੂ ਕੀਤੇ ਪਿੰਡਾਂ ਦੀਆਂ ਸੰਗਤਾਂ ਨੇ, ਅਤੇ ਜਿੰਨੀਆਂ ਲੰਗਰ ਕਮੇਟੀਆਂ ਇੱਥੇ, ਕਿਉਂਕਿ ਬਹੁਤ ਗਿਣਤੀ ਦੇ ਵਿੱਚ ਲੰਗਰ ਲੱਗਦੇ ਆ, ਉਹ ਸਾਰੀ ਲੰਗਰ ਕਮੇਟੀਆਂ ਨੂੰ ਮਿਲਿਆ ਗਿਆ। ਉਹਨਾਂ ਨਾਲ ਗੱਲਬਾਤ ਹੋਈ ਇਸ ਮਸਲੇ 'ਤੇ ਕਿ ਆਪਾਂ ਤਿੰਨ ਚਾਰ ਗੱਲਾਂ ਹੈਗੀਆਂ ਜਿਹੜੀਆਂ ਫੌਰੀ ਤੌਰ 'ਤੇ ਕੀਤੀਆਂ ਜਾ ਸਕਦੀਆਂ, ਜਿਹਦੇ 'ਚ ਪਹਿਲੀ ਗੱਲ ਹੈ ਕਿ ਜਿੰਨੀਆਂ ਗੁਰਮਤਿ ਤੋਂ ਉਲਟ ਦੁਕਾਨਾਂ ਹੈ ਜਿਹੜੀਆਂ ਗੁਰਦੁਆਰਾ ਸਾਹਿਬ ਦੀ ਹਦੂਦ 'ਚ ਲੱਗਦੀਆਂ, ਵੀ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੀ ਬਜਾਏ ਬਾਹਰ ਹੋਣ, ਗੁਰਦੁਆਰਾ ਸਾਹਿਬ ਦੀ ਹਦੂਦ 'ਚ ਨਾ ਹੋਣ। ਦੂਜਾ ਕਾਰਜ ਇਹ ਕੀਤਾ ਜਾ ਸਕਦਾ ਵੀ ਜਿੰਨੇ ਹੀ ਟਰੈਕਟਰ ਅੰਦਰ ਆਉਂਦੇ, ਵੱਡੀ ਸੜਕ ਤੋਂ ਜਦੋਂ ਅੰਦਰ ਦਾਖਲ ਹੋ ਗਏ, ਵੀ ਉਹ 'ਤੇ ਕੋਈ ਉੱਚੀ ਆਵਾਜ਼ 'ਚ ਜਾਂ ਈਵਨ ਡੈਕ ਉੱਚੀ ਹੌਲੀ ਕਿਸੇ ਵੀ ਤਰ੍ਹਾਂ ਲੱਗਣਾ ਨਹੀਂ ਚਾਹੀਦਾ। ਤੀਜਾ ਉੱਦਮ ਇਹ ਹੋ ਸਕਦਾ ਵੀ ਜਿੰਨੇ ਹੀ ਆਪਾਂ ਸਾਰੇ ਲੰਗਰ ਲਾਉਂਦੇ, ਉਹ ਲੰਗਰਾਂ ਦੇ ਵਿੱਚ ਵੀ ਆਪਾਂ ਹੁਣ ਸਾਰੇ ਸਪੀਕਰ ਵਰਤਣ ਲੱਗ ਗਏ, ਜਿਹਦੇ 'ਚ ਭਾਵੇਂ ਮਾਇਆ ਸੰਬੰਧੀ ਕੋਈ ਬੇਨਤੀ ਕਰਨੀ ਹੈ ਜਾਂ ਇੱਥੇ ਕੀ ਬਣਿਆ ਉਹਦੇ ਬਾਰੇ ਆਪਾਂ ਕਹਿ ਰਹੇ ਹਾਂ ਨਾ ਵਾਰ-ਵਾਰ, ਵੀ ਉਹ ਗੱਲਾਂ ਸੰਤ ਜੀ ਦੇ ਬਚਨਾਂ ਦੇ ਉਲਟ ਹੈ, ਉਹ ਗੁਰਮਤਿ ਦੇ ਮਾਹੌਲ ਦੇ ਉਲਟ ਜਾਂਦੀਆਂ, ਉਹ ਆਈ ਜਿਹੜੀ ਸੰਗਤ ਜੁੜੀ ਹੁੰਦੀ ਉਹਦੀ ਇਕਾਗਰਤਾ ਨੂੰ ਭੰਗ ਕਰਦੀਆਂ। ਸੋ ਜਦੋਂ ਇਹ ਬੇਨਤੀਆਂ ਕੀਤੀਆਂ ਤਾਂ ਸਾਰੇ ਹੀ ਪਿੰਡਾਂ 'ਚੋਂ ਇਹ ਸਹਿਮਤੀ ਮਿਲੀ ਅਤੇ ਕਰੀਬ 51 ਪਿੰਡਾਂ ਨੇ ਇਹਦੇ 'ਤੇ ਮਤੇ ਪਾਏ। ਸੋ ਮਤੇ ਪਾਉਣ ਤੋਂ ਬਾਅਦ ਦੁਬਾਰਾ ਫਿਰ ਪ੍ਰਬੰਧਕ ਸੱਜਣਾਂ ਨੂੰ ਕੌਂਸਲ ਵੱਲੋਂ ਵੀ ਸੱਜਣ ਸਰਦਾਰ ਜਸਵੰਤ ਸਿੰਘ ਖਹਿਰਾ ਅਤੇ ਇਹਨਾਂ ਦੇ ਹੋਰ ਸੱਜਣ ਮੈਂਬਰ ਮੌਜੂਦ ਹੈ, ਬਾਬਾ ਹਰਬੰਸ ਸਿੰਘ ਹੋਣੀ ਮੌਜੂਦ ਹੈ ਗੁਰਦੁਆਰਾ ਮਾਤਾ ਭੋਲੀ ਕੌਰ ਹੋਣਾ ਵੱਲੋਂ, ਇਹਨਾਂ ਨੂੰ ਮਿਲੇ। ਇਹਨਾਂ ਨੇ ਬੜਾ ਵਧੀਆ ਤਰੀਕੇ ਉਸ ਗੱਲ ਨੂੰ ਲਿਆ ਕਿ ਅਸੀਂ ਤਾਂ ਆਲਰੇਡੀ ਕਿੰਨੇ ਸਾਲਾਂ ਤੋਂ ਇਹ ਚਾਹ ਰਹੇ ਹਾਂ ਕਿ ਇਹ ਹੋਵੇ ਅਤੇ ਬਕਾਇਦਾ ਇਹ ਇਸ਼ਤਿਹਾਰਾਂ ਵਿੱਚ ਲਿਖਦੇ ਆ ਅਤੇ ਉਹ ਪਰ ਪ੍ਰੈਕਟੀਕਲੀ ਨਹੀਂ ਹੋ ਪਾ ਰਿਹਾ। ਸੋ ਓਬਵੀਅਸਲੀ ਹੈ ਕਿ ਜਿਹੜਾ ਇੱਦਾਂ ਦਾ ਉੱਦਮ ਹੈ ਉਹ ਸਾਂਝੇ ਰੂਪ 'ਚ ਹੀ ਹੋਣਾ ਹੁੰਦਾ ਹੈ ਨਾ। ਸੋ ਉਹ ਤੋਂ ਬਾਅਦ ਇਹਨਾਂ ਨੇ ਵੀ ਬਕਾਇਦਾ ਕੌਂਸਲ ਵੱਲੋਂ, ਬਾਬਾ ਹਰਬੰਸ ਸਿੰਘ ਹੋਣਾ ਨੇ ਆਪਣੇ ਵੱਲੋਂ ਇਹ ਬਕਾਇਦਾ ਵੀਡੀਓ ਦੇ ਰੂਪ 'ਚ ਅਤੇ ਇਹਨਾਂ ਨੇ ਬਕਾਇਦਾ ਲਿਖਤੀ ਮਤੇ ਪਾਏ, ਜਿਹਦੇ ਮਤਿਆਂ ਦੇ ਬੋਰਡ ਤੁਸੀਂ ਜੇ ਬਾਹਰ ਅੱਜ ਗਏ ਹੋਵੋ ਤਾਂ ਕਈ ਥਾਵਾਂ 'ਤੇ ਇਹਨਾਂ ਨੇ ਬੋਰਡ ਵੀ ਲਵਾਏ ਹੋਏ, ਤਾਂ ਕਿ ਜਿਹੜੀ ਸੰਗਤ ਇੱਥੇ ਰੋਜ਼ਾਨਾ ਆ ਰਹੀ ਜਾਂ ਮੱਸਿਆ 'ਤੇ ਆ ਰਹੀ ਉਹ ਇਸ ਗੱਲ ਤੋਂ ਜਾਣੂ ਹੋਵੇ ਜੋ ਇਸ ਸਾਲ ਜੋੜ ਮੇਲਾ ਆਉਣਾ ਉਹਦੇ 'ਚ ਆ ਲੋੜੀਂਦੀਆਂ ਤਬਦੀਲੀਆਂ ਇਸ ਵਾਰ ਕੀਤੀਆਂ, ਤਾਂ ਕਿ ਉਹ ਮਾਹੌਲ ਜਿਹੜਾ ਉਹ ਗੁਰਮਤਿ ਅਨੁਸਾਰ ਹੀ ਕੀਤਾ ਜਾ ਸਕੇ। ਸੋ ਇੱਕ ਗੱਲ ਮੈਂ ਅਖੀਰ 'ਚ ਇਹ ਕਰਨੀ ਕਿ ਜਿਹੜੀ ਗੱਲ ਅਸੀਂ ਪਹਿਲੋਂ ਫਿਕਰ ਕਰਕੇ ਚੱਲੇ ਸੀ ਕਿ ਇਹ ਗੱਲ ਆਉਣੀ ਵਾ, ਅਤੇ ਉਹ ਗਾਹੇ ਬਗਾਹੇ ਥੋੜ੍ਹੀ ਬਹੁਤ ਆਈ ਵੀ ਕਿ ਜਿਹੜੇ ਛੋਟੇ ਦੁਕਾਨਦਾਰ ਹੈ ਉਹਨਾਂ ਦਾ ਇੱਥੇ ਨੁਕਸਾਨ ਹੋਣਾ ਜਦੋਂ ਆਪਾਂ ਅੰਦਰ ਕੋਈ ਦੁਕਾਨ ਨਹੀਂ ਲਾਵਾਂਗੇ। ਸੋ ਉਹਦੇ ਲਈ ਦੋ ਗੱਲਾਂ ਹੈ। ਪਹਿਲੀ ਤਾਂ ਇਹੀ ਜੋ ਗੁਰਮਤਿ ਅਨੁਸਾਰ ਗੁਰੂ ਦੀ ਹਦੂਦ 'ਚ, ਗੁਰਦੁਆਰੇ ਦੀ ਹਦੂਦ 'ਚ ਨਹੀਂ ਪ੍ਰਵਾਨ, ਉਹ ਕਿਸੇ ਕੀਮਤ 'ਤੇ ਪ੍ਰਵਾਨ ਨਹੀਂ ਹੈ। ਦੂਜੀ ਗੱਲ, ਆਪਾਂ ਕਿਤੇ ਵੀ ਇਹ ਨਹੀਂ ਕਿਹਾ ਕਿ ਉਹ ਆਪਦਾ ਇਹ ਕੰਮ ਹੀ ਛੱਡ ਦੇਣ ਜਾਂ ਨਾ ਲਾਉਣ ਦੁਕਾਨਾਂ। ਉਹ ਸਿਰਫ ਗੁਰਦੁਆਰਿਆਂ ਦੀ ਜਿਹੜੀ ਹਦੂਦ ਹੈ ਮਸਤੂਆਣਾ ਸਾਹਿਬ ਦੀ ਸੜਕ ਤੋਂ ਅੰਦਰਲੇ ਪਾਸੇ, ਉੱਥੇ ਨਾ ਲਾਉਣ। ਤੀਜੀ ਗੱਲ ਇਹ ਹੈ ਵੀ ਜੇ ਛੋਟੇ ਦੁਕਾਨਦਾਰਾਂ ਨੇ ਲਾਉਣਾ ਹੈ ਤਾਂ ਗੁਰਮਤਿ ਅਨੁਸਾਰ ਹੀ ਬਕਾਇਦਾ ਇਹਨਾਂ ਨੇ ਆਪਣੇ ਮਤੇ 'ਚ ਵੀ ਮੈਂਸ਼ਨ ਕੀਤੀਆਂ ਗੱਲਾਂ ਕਿ ਕਿਹੜੀਆਂ-ਕਿਹੜੀਆਂ ਦੁਕਾਨਾਂ ਲੱਗ ਸਕਦੀਆਂ, ਜਿਹਦੇ 'ਚ ਕਕਾਰ ਹੈ, ਸ਼ਸਤਰ ਹੈ, ਗੁਰਮਤਿ ਅਨੁਸਾਰ ਕਿਤਾਬਾਂ ਹੈ ਸਿੱਖ ਇਤਿਹਾਸ ਨਾਲ ਸੰਬੰਧਿਤ, ਸਾਡੇ ਰਵਾਇਤੀ ਸ਼ਸਤਰ ਹੈ, ਜਿੰਨੇ ਜੋੜ ਮੇਲਿਆਂ 'ਤੇ ਆਪਾਂ ਜਾਂਦੇ ਹਾਂ ਸਿਕਲੀਗਰ ਵੀਰ ਆਪਣੇ ਦੂਰੋਂ ਹੋਰ ਸੂਬਿਆਂ 'ਚੋਂ ਆ ਕੇ ਉਹ ਲਾਉਂਦੇ ਆ, ਹੈ ਨਾ।
ਉਹਨਾਂ ਸਾਰਿਆਂ ਨੂੰ ਜੀ ਆਇਆਂ। ਸੋ ਜੋ ਗੁਰਮਤਿ ਅਨੁਸਾਰੀ ਜਿਹੜਾ ਹੈਗਾ ਸਟਾਲਾਂ, ਪ੍ਰਦਰਸ਼ਨੀਆਂ, ਦੁਕਾਨਾਂ ਉਹ ਲੱਗ ਸਕਦੀਆਂ। ਸੋ ਇਹ ਸਾਰੇ ਨਾਲ ਇਸ ਪਹਿਲ ਕਦਮੀ ਦਾ ਅਸਰ ਇਹ ਹੋਣਾ ਹੈ ਕਿ ਦੇਖੋ, ਜਿਹੜੇ ਵਿਗਾੜ ਹੈ ਉਹ ਵੀ ਦੇਖਾ ਦੇਖੀ ਸ਼ੁਰੂ ਹੁੰਦੇ। ਤੁਸੀਂ ਸਾਰੇ ਪੱਤਰਕਾਰ ਵੀਰ ਬੈਠੇ ਹੋ, ਆਪਾਂ ਜੋੜ ਮੇਲਿਆਂ 'ਤੇ ਤੁਸੀਂ ਕਵਰੇਜ ਕਰਦੇ ਆ ਅਤੇ ਬਹੁਤ ਇਹ ਗੱਲ ਵਾਰ-ਵਾਰ ਆ ਰਹੀ ਕਿ ਜੋੜ ਮੇਲਿਆਂ 'ਤੇ ਜੀ ਆ ਜਿਹੜੇ ਉੱਚੀ ਆਵਾਜ਼ 'ਚ ਡੈਕ ਲਾ ਕੇ ਮੁੰਡੇ ਹੁੱਲੜਬਾਜ਼ੀ ਕਰਦੇ ਨੌਜਵਾਨ, ਜਾਂ ਜਿਹੜੀ ਇਕਾਗਰਤਾ ਨਹੀਂ ਬਣਦੀ ਸੰਗਤ ਆਈ ਸੰਗਤ ਦੀ, ਹੈ ਨਾ। ਸੋ ਇਹ ਪਹਿਲ ਕਦਮੀ ਦਾ ਇਹ ਅਸਰ ਹੋਣਾ ਕਿ ਬਾਕੀ ਥਾਵਾਂ 'ਤੇ ਵੀ ਸੰਗਤ ਅਤੇ ਪ੍ਰਬੰਧਕਾਂ ਨੂੰ ਇਹ ਗੱਲ ਜਾਣੀ ਹੈ ਕਿ ਹਾਂ, ਇਹ ਅਸੀਂ ਵੀ ਕਰ ਸਕਦੇ ਹਾਂ, ਇਸ ਤਰ੍ਹਾਂ ਸਾਂਝੇ ਰੂਪ ਦੇ ਵਿੱਚ ਇਹ ਉੱਦਮ ਹੋ ਸਕਦਾ ਅਤੇ ਉੱਥੇ ਕਰਕੇ ਬਕਾਇਦਾ ਪ੍ਰੈਕਟੀਕਲੀ ਦਿਖਾਇਆ। ਅਤੇ ਭਵਿੱਖ ਵਿੱਚ ਜੇ ਮਹਾਰਾਜ ਨੂੰ ਭਾਇਆ ਤਾਂ ਇਹ ਵੀ ਯਤਨ ਰਹਿਣਾ ਕਿ ਜਿੰਨੇ ਹੀ ਸਾਡੀਆਂ ਸੰਸਥਾਵਾਂ ਨੇ, ਵੱਡੀਆਂ ਸੰਸਥਾਵਾਂ, ਸਿਰਮੌਰ ਸੰਸਥਾਵਾਂ, ਉਹਨਾਂ ਨੂੰ ਵੀ ਬਕਾਇਦਾ ਮਿਲਿਆ ਜਾਵੇ, ਉਹਨਾਂ ਨੂੰ ਇਹ ਸਾਰਾ ਲਿਖਤੀ, ਕਿਉਂਕਿ ਜੋ ਵੀ ਹੁਣ ਤੱਕ ਹੋਇਆ ਸਾਰਾ ਔਨ ਰਿਕਾਰਡ ਹੈ, ਲਿਖਤੀ ਹੈ, ਉਹ ਸਾਰਾ ਦਿਖਾਇਆ ਜਾਵੇ। ਅਤੇ ਬਕਾਇਦਾ ਇਸ ਜੋੜ ਮੇਲੇ ਦੀ ਗੱਲ ਜਦੋਂ ਇੱਥੇ ਬਿਲਕੁਲ ਉਵੇਂ ਜਿਵੇਂ ਹੁਣ ਸਾਰਾ ਵਿਉਂਤਿਆ ਉੱਦਾਂ ਹੋਇਆ ਅਤੇ ਉਹਨਾਂ ਨੂੰ ਦਿਖਾਇਆ ਜਾਣਾ ਕਿ ਅਸੀਂ ਉੱਥੇ ਸੰਗਤ ਵੱਲੋਂ ਅਤੇ ਪ੍ਰਬੰਧਕਾਂ ਵੱਲੋਂ ਰਲ ਮਿਲ ਕੇ ਇਹ ਕੀਤਾ, ਇਹ ਬਾਕੀ ਥਾਵਾਂ 'ਤੇ ਵੀ ਤੁਹਾਡੇ ਵੱਲੋਂ ਹੋਣਾ ਚਾਹੀਦਾ। ਸੋ ਮੁੱਢਲੀ ਜਿਹੀ ਗੱਲ ਇਹ ਹੈ। ਸੋ ਕੁਛ ਜਿਹੜੀ ਇਹ ਸਾਰੀ ਗੱਲਬਾਤ ਬਾਰੇ ਬਰੀਫ ਤੁਹਾਨੂੰ ਲਿਖਤੀ ਵੀ ਅੰਗਰੇਜ਼ੀ ਪੰਜਾਬੀ ਦੋਵਾਂ 'ਚ ਅਸੀਂ ਦੇ ਦੇਵਾਂਗੇ। ਅਤੇ ਤੋਂ ਬਾਅਦ ਸਰਦਾਰ ਜਸਵੰਤ ਸਿੰਘ ਹੋਣੀ ਖਹਿਰਾ ਬੈਠੇ, ਇਹ ਕੌਂਸਲ ਵੱਲੋਂ ਆਪਣੀ ਗੱਲ ਰੱਖਣਗੇ ਅਤੇ ਬਾਅਦ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖਿਆ, ਕੀ ਕਰ ਰਹੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਵੇਂ ਪਹਿਲਾਂ ਭਾਈ ਮਲਕੀਤ ਸਿੰਘ ਜੀ ਨੇ ਦੱਸਿਆ ਕਿ ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜੋ ਸੰਤ ਬਾਬਾ ਅਤਰ ਸਿੰਘ ਜੀ ਦੀ 30, 31 ਜਨਵਰੀ ਅਤੇ 1 ਫਰਵਰੀ ਨੂੰ ਹਰ ਸਾਲ ਬਰਸੀ ਮਨਾਈ ਜਾਂਦੀ ਹੈ ਅਤੇ ਇਸ ਸਾਲ ਵੀ ਉਹ 30, 31 ਜਨਵਰੀ ਅਤੇ 1 ਫਰਵਰੀ ਦੀ ਬਰਸੀ 'ਤੇ ਜੋੜ ਮੇਲਾ ਆਉਣਾ। ਅਤੇ ਇਹਦੇ ਸੰਬੰਧ ਦੇ ਵਿੱਚ ਜੋ ਮਤਲਬ ਕਿ ਇਹ ਸਿੱਖ ਜਥਾ ਮਾਲਵਾ ਵੱਲੋਂ ਇਹਨਾਂ ਦੇ ਮਤਲਬ ਇਹ ਇੱਕ ਪਹਿਲ ਕਦਮੀ ਜੋ ਕੀਤੀ ਗਈ ਹੈ, ਇਹਨਾਂ ਨੇ ਸਾਨੂੰ ਮਤਲਬ ਇਹ ਚਾਰ ਚੀਜ਼ਾਂ ਨੋਟ 'ਚ ਲਿਆਂਦੀਆਂ। ਬੇਸ਼ੱਕ ਅਸੀਂ ਪਹਿਲਾਂ ਹੀ ਉਹ ਇਸ਼ਤਿਹਾਰਾਂ ਦੇ ਵਿੱਚ ਨੋਟ ਦੇ ਕੇ ਕਰਦੇ ਸੀ, 3 ਸਾਲ ਪਹਿਲਾਂ ਕੀਤੀਆਂ ਵੀ, ਪਰ ਇਹਨਾਂ 'ਤੇ ਪੂਰੀ ਤਰ੍ਹਾਂ ਮਤਲਬ ਪਹਿਰਾ ਨਹੀਂ ਸੀ ਹੋ ਰਿਹਾ। ਅਤੇ ਇਹਨਾਂ ਨੇ ਸਾਨੂੰ ਮਤਲਬ ਇਹ ਚਾਰੇ ਚੀਜ਼ਾਂ ਧਿਆਨ 'ਚ ਲਿਆਂਦੀਆਂ ਕਿ ਜੇ ਆਪਾਂ ਇਸ ਤਰ੍ਹਾਂ ਦਾ ਮਤਲਬ ਕਿ ਪ੍ਰਬੰਧ ਕਰ ਲਈਏ ਵੀ ਜੋੜ ਮੇਲੇ ਦੀ ਜਿਹੜੇ ਸਿੱਖਾਂ ਦੇ ਇਤਿਹਾਸਕ ਜੋੜ ਮੇਲੇ ਨੇ, ਇਹ ਵੀ ਇੱਕ ਇਤਿਹਾਸਕ ਜੋੜ ਮੇਲਾ ਹੀ ਹੈ, ਵੀ ਉਹਨਾਂ ਦੀ ਜਿਹੜੀ ਹੈਗੀ ਹੈ ਸਮੁੱਚਾ ਜਿਹੜਾ ਵਾਤਾਵਰਨ ਹੈ, ਮਤਲਬ ਉਹ ਇੱਕ ਗੁਰਮਤਿ ਦਾ ਵਾਤਾਵਰਨ ਬਣ ਜੇ। ਉਹਦੇ ਵਿੱਚ ਪਹਿਲੀ ਗੱਲ ਸੀ ਕਿ ਲੰਗਰਾਂ ਦੇ ਵਿੱਚ ਇੱਥੇ ਤਕਰੀਬਨ 45 ਪਿੰਡਾਂ ਦੇ ਲੰਗਰ ਲੱਗਦੇ ਨੇ ਜੋੜ ਮੇਲੇ ਵੇਲੇ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ। ਹੋਰ ਵੀ ਬਹੁਤ ਸੰਗਤਾਂ ਵੱਲੋਂ, ਪਿੰਡਾਂ ਵੱਲੋਂ ਬੇਨਤੀਆਂ ਆ ਰਹੀਆਂ ਨੇ, ਪਰ ਹੁਣ ਸਾਡੇ ਕੋਲ ਥਾਂ ਨਹੀਂ ਬਚਿਆ ਹੈਗਾ ਮਤਲਬ ਹੋਰ ਲੰਗਰ ਲਈ। ਹੁਣ ਅਸੀਂ ਬਾਹਰ ਹਜੇ ਰੋਡ 'ਤੇ ਥਾਂ ਦੇ ਰਹੇ ਹਾਂ। ਅਤੇ ਵੈਸੇ ਤਾਂ ਉਹਨਾਂ ਨੂੰ ਬੇਨਤੀਆਂ ਪਹਿਲਾਂ ਕੀਤੀਆਂ ਹੋਈਆਂ ਨੇ, ਬਹੁਤੇ ਲੰਗਰਾਂ ਵਾਲਿਆਂ ਨੇ ਉਹ ਬੇਨਤੀ ਮੰਨ ਕੇ ਸਪੀਕਰ ਬੰਦ ਕੀਤੇ ਹੋਏ ਨੇ। ਜਿਵੇਂ ਆਪ ਤੁਹਾਨੂੰ ਪਤਾ ਹੀ ਵੀ ਕਈ ਵਾਰੀ ਲੰਗਰਾਂ ਦੇ ਵਿੱਚ ਸਪੀਕਰ 'ਤੇ ਉਹ ਮਤਲਬ ਕਿ ਬੇਨਤੀ ਕੀਤੀ ਜਾਂਦੀ ਹੈ ਵੀ ਭਾਈ ਲੰਗਰ ਚੱਲਦਾ, ਇਹ 'ਚ ਆਪਦਾ ਉਹ ਦਸਵੰਧ ਪਾਓ ਜਾਂ ਇਸ ਤਰ੍ਹਾਂ ਦਾ ਵੀ ਉਹ ਸਪੀਕਰ, ਪਰ ਫਿਰ ਵੀ ਕੁਛ ਨਾ ਕੁਛ ਲੰਗਰਾਂ ਵਾਲੇ ਹਜੇ ਵੀ ਸਪੀਕਰ ਉਹ ਲਾਉਂਦੇ ਸੀ। ਅਤੇ ਐਤਕੀ ਮਤਲਬ ਉਹ ਸਾਰੇ ਲੰਗਰਾਂ ਵੱਲੋਂ ਮਤਾ ਵੀ ਪਾਇਆ ਅਤੇ ਅਸੀਂ ਵੀ ਉਹਨਾਂ ਨੂੰ ਮਤਲਬ ਇਹ ਇੱਕ ਫਲੈਕਸ ਲਾ ਕੇ ਪਹਿਲਾਂ ਅਸੀਂ ਪ੍ਰੈਸ ਨੋਟ ਵੀ ਜਾਰੀ ਕੀਤਾ ਅਤੇ ਇਹਨਾਂ ਵੱਲੋਂ ਵੀ ਫਲੈਕਸ ਲੱਗੇ ਨੇ ਮਾਲਵਾ ਜਥਾ ਵੱਲੋਂ, ਅਤੇ ਉਹ ਬੇਨਤੀ ਉਹਨਾਂ ਨੂੰ ਕੀਤੀਆਂ ਨੇ। ਦੂਸਰਾ, ਪੰਡਾਲ ਦੇ ਵਿੱਚ ਇੱਥੇ ਤਿੰਨ ਪੰਡਾਲ ਸਜਦੇ ਨੇ। ਮੇਨ ਪੰਡਾਲ ਹੈ ਜਿਹੜਾ ਅਕੈਡਮੀ ਗਰਾਊਂਡ ਦੇ ਵਿੱਚ, ਜੋ ਅਕਾਲ ਕਾਲਜ ਕੌਂਸਲ ਦੀ ਸਟੇਜ ਤੋਂ ਮਤਲਬ ਸਜਦਾ ਉਹ ਤਿੰਨੇ ਦਿਨ। ਅਤੇ ਦੂਸਰਾ ਪੰਡਾਲ ਜਿਹੜਾ ਗੁਰਦੁਆਰਾ ਮਾਤਾ ਭੋਲੀ ਜੀ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸਾਡੇ 'ਚ ਹਾਜ਼ਰ ਨੇ ਬਾਬਾ ਹੇਰਬੰਸ ਸਿੰਘ ਜੀ। ਤੀਸਰਾ ਗੁਰਦੁਆਰਾ ਅੰਗੀਠਾ ਸਾਹਿਬ ਦੇ ਵਿੱਚ। ਇਹਨਾਂ ਦੇ ਸਪੀਕਰਾਂ ਦੀ ਆਵਾਜ਼ ਮਤਲਬ ਇਸ ਤਰ੍ਹਾਂ ਹੁੰਦੀ ਹੈ ਵੀ ਉਹ ਜਿਹੜੇ ਦੂਸਰੇ ਹੁੰਦੇ ਨੇ, ਯੂਨਿਟਾਂ ਵਾਲੇ ਸਪੀਕਰ ਹੁੰਦੇ ਨੇ, ਉਹ ਇੱਕ ਦੂਜੇ ਵਿੱਚ ਟਕਰਾਉਂਦੇ ਨੇ। ਮਤਲਬ ਉਹ ਇੱਕ ਪੰਡਾਲ ਦੀ ਜਿਹੜੀ ਆਵਾਜ਼ ਹੈ ਉਹੀ ਉੱਥੇ ਮਤਲਬ ਕਿ ਇੰਨਾ ਮਤਲਬ ਰੌਲਾ ਗੋਲਾ ਹੋ ਜਾਂਦਾ ਵੀ ਉੱਥੇ ਸਮਝ ਨਹੀਂ ਆਉਂਦੀ ਵੀ ਉਹ ਸਟੇਜ ਤੋਂ ਕੀ ਕਿਹਾ ਜਾ ਰਿਹਾ। ਉਹ 'ਚ ਮਤਲਬ ਅਸੀਂ ਐਤਕੀ ਕੀਤਾ ਕਿ ਉਹ ਜਿਹੜੇ ਵੱਡੇ ਸਪੀਕਰ ਨੇ, ਮਤਲਬ ਕਿ ਉਹਨਾਂ ਦੀ ਬਜਾਏ 'ਤੇ ਬਕਸਿਆਂ ਵਾਲੇ ਸਪੀਕਰ, ਅਤੇ ਕੋਸ਼ਿਸ਼ ਇਹ ਰੱਖੀ ਜਾਵੇ ਵੀ ਉਹ ਪੰਡਾਲ ਦੇ ਸਪੀਕਰਾਂ ਦੀ ਆਵਾਜ਼ ਉਹ ਪੰਡਾਲ ਤੱਕ ਸੀਮਿਤ ਰਹੇ। ਅਤੇ ਤੀਸਰਾ, ਜਿਹੜੇ ਕਈ ਮਤਲਬ ਆਪਣੇ ਨੌਜਵਾਨ ਖਾਸ ਤੌਰ 'ਤੇ ਜਿਹੜੇ ਲੰਗਰ ਮਤਲਬ ਲੈ ਕੇ ਆਉਂਦੇ ਨੇ ਜਾਂ ਦੁੱਧ ਦੀਆਂ ਰਸਦਾਂ ਲੈ ਕੇ ਆਉਂਦੇ ਨੇ ਲੰਗਰਾਂ ਦੇ ਵਿੱਚ, ਉਹ ਸਪੀਕਰ ਟਰੈਕਟਰਾਂ 'ਤੇ ਨਾ ਡੈਕ ਬਹੁਤ ਉੱਚੀ ਲਾਉਂਦੇ ਨੇ। ਉਹ ਡੈਕ ਤੋਂ ਹੀ, ਜਿਵੇਂ ਇਹਨਾਂ ਨੇ ਭਾਈ ਸਾਹਿਬ ਨੇ ਪਹਿਲਾਂ ਜ਼ਿਕਰ ਕੀਤਾ ਕਿ ਉਹ ਡੈਕ ਤੋਂ ਹੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੀ ਘਟਨਾ ਹੋ ਚੁੱਕੀ ਹੈ ਇੱਕ, ਮਤਲਬ ਉੱਥੇ ਮਰਡਰ ਤੱਕ ਹੋ ਗਿਆ, ਮਤਲਬ ਕਿ ਸਿਰਫ ਇੱਕ ਡੈਕ ਤੋਂ। ਅਤੇ ਉਹ ਵੀ ਮਤਲਬ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ, ਅਸੀਂ ਵਲੰਟੀਅਰ ਦੀ ਡਿਊਟੀ ਵੀ ਲਾਵਾਂਗੇ। ਸਾਡੇ ਕੋਲੇ 200 ਦੇ ਕਰੀਬ ਵਲੰਟੀਅਰ ਹੁੰਦਾ, ਕਿਉਂਕਿ ਪੁਲਿਸ 3-4 ਸਾਲਾਂ ਤੋਂ ਬਹੁਤੀ ਸਾਡਾ ਸਾਥ ਨਹੀਂ ਦੇ ਰਹੀ ਅਤੇ ਗਿਣਤੀ ਨਹੀਂ, ਮਤਲਬ ਪਹਿਲਾਂ ਇੱਥੇ ਬਹੁਤ ਮਤਲਬ ਕਈ ਉਹਨਾਂ ਦੀ ਸਬ ਡਿਵੀਜ਼ਨਾਂ ਦੀ ਪੁਲਿਸ ਆ ਜਿਹੜੀ ਲਾਈ ਜਾਂਦੀ ਸੀ, ਅਤੇ ਪਰ ਹੁਣ ਉਹਨਾਂ ਦੀ ਨਫਰੀ ਬਹੁਤ ਘੱਟ ਹੁੰਦੀ ਹੈ, ਸ਼ਾਇਦ ਉਹਨਾਂ ਦੀਆਂ ਡਿਊਟੀਆਂ ਹੋਰ ਕਿਧਰੇ ਜ਼ਿਆਦਾ ਬਣ ਗਈਆਂ। ਇਸ ਲਈ ਅਸੀਂ ਆਪਦੇ 200 ਵਲੰਟੀਅਰ ਤਿਆਰ ਕੀਤੇ ਹੋਏ ਨੇ, ਜਿਹੜੇ ਇਹਨਾਂ ਚੀਜ਼ਾਂ ਨੂੰ ਲਾਗੂ ਕਰਨ ਲਈ ਜਾਂ ਇਹਨਾਂ ਨੂੰ ਬੇਨਤੀਆਂ ਨਾਲ ਕਰਕੇ, ਮਤਲਬ ਜਿਵੇਂ ਡੈਕ ਲੱਗਦੇ ਨੇ ਜਾਂ ਉਹਨਾਂ ਨੂੰ ਮਤਲਬ ਇਹ ਇਸ ਚੀਜ਼ ਤੋਂ ਰੋਕਿਆ ਜਾਊਗਾ ਕਿ ਪਿੰਡਾਂ ਇੱਥੇ ਜੋੜ ਮੇਲੇ ਦੀ ਹਦੂਦ ਦੇ ਅੰਦਰ ਕਿਸੇ ਵੀ ਟਰੈਕਟਰ 'ਤੇ ਡੈਕ ਨਹੀਂ ਵੱਜੂਗਾ। ਅਤੇ ਪਹਿਲਾਂ ਅਸੀਂ ਬੇਨਤੀ ਕਰਾਂਗੇ, ਜੇ ਫਿਰ ਬੇਨਤੀ ਨਾ ਹੋਈ ਤਾਂ ਫਿਰ ਥੋੜ੍ਹਾ ਹੋ ਸਕਦਾ ਥੋੜ੍ਹੀ ਜਿਹੀ ਸਖਤੀ ਵੀ ਕਰਨੀ ਪਵੇ। ਅਤੇ ਆਖਰੀ ਹੈਗਾ ਜਿਹੜਾ ਮੇਨ ਮੁੱਖ ਮੁੱਦਾ ਹੈ, ਉਹ ਹੈਗਾ ਦੁਕਾਨਾਂ 'ਤੇ ਝੂਲਿਆਂ ਦਾ। ਦੁਕਾਨਾਂ ਵਿੱਚੋਂ ਅਸੀਂ ਪਹਿਲਾਂ ਹੀ ਬੰਦ ਕੀਤੀਆਂ ਹੋਈਆਂ ਸੀ, ਪਰ ਹੁਣ ਇਹ ਆਪਣਾ ਇਹ ਹੈ ਵੀ ਮੇਨ ਰੋਡ ਤੋਂ ਅੰਦਰ ਕੋਈ ਵੀ ਦੁਕਾਨ ਜਿਹੜੀ ਸਿਰਫ ਉਹੀ ਦੁਕਾਨ ਲੱਗੂਗੀ ਜਿਹੜੀ ਗੁਰਮਤਿ ਦੇ ਅਨੁਸਾਰ ਦੁਕਾਨ ਹੋਵੇ, ਜਿਹਦੇ ਵਿੱਚ ਅਸੀਂ ਵਿਆਖਿਆ ਵੀ ਕੀਤੀ ਹੈ ਕਿ ਜਿਹਦੇ ਵਿੱਚ ਕਕਾਰਾਂ ਦੀਆਂ ਦੁਕਾਨਾਂ ਹੋ ਸਕਦੀਆਂ ਨੇ, ਜਿਹਦੇ ਵਿੱਚ ਪੁਸਤਕਾਂ ਦੀਆਂ ਹੋ ਸਕਦੀਆਂ ਨੇ, ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਹੋ ਸਕਦੀਆਂ ਨੇ ਪੁਸਤਕ ਪ੍ਰਦਰਸ਼ਨੀਆਂ, ਜਾਂ ਖੇਤੀਬਾੜੀ ਨਾਲ ਸੰਬੰਧਿਤ ਕੋਈ ਸੀਡ ਵਾਲੇ, ਬੀਜ ਵਾਲੇ, ਉਹ ਅਸੀਂ ਆਪਦੇ ਵੀ ਸਾਡੇ ਸੀਡ ਫਾਰਮ ਦੀਆਂ ਵੀ ਲੱਗਦੀਆਂ ਨੇ, ਹੋਰ ਸੀਡ ਫਾਰਮ ਵੀ ਇੱਥੇ ਆ ਕੇ ਲਾਉਂਦੇ ਨੇ। ਇਹ ਸਿਰਫ ਮਤਲਬ ਕਿ ਉਹਨਾਂ ਨੂੰ ਦੁਕਾਨਾਂ ਨੂੰ ਹੀ ਅਲਾਓ ਕੀਤਾ ਜਾਊਗਾ। ਅਤੇ ਝੂਲੇ ਜਿਹੜੇ ਲੱਗਦੇ ਸੀ, ਉਹ ਝੂਲਿਆਂ ਨੂੰ ਐਤਕੀ ਅਸੀਂ ਮਤਲਬ ਕਿ ਜਵਾਬ ਦੇ ਦਿੱਤਾ ਕਿ ਉਹ ਝੂਲੇ ਨਹੀਂ ਲੱਗਣਗੇ, ਕਿਉਂਕਿ ਝੂਲਿਆਂ ਨਾਲ ਵੀ ਕਾਫੀ ਜਿਹੜਾ ਮਾਹੌਲ ਹੈ ਮਤਲਬ ਉਹ ਹੋ ਜਾਂਦਾ, ਰੌਲੇ ਰੱਪੇ ਵਾਲਾ ਹੋ ਜਾਂਦਾ। ਅਤੇ ਇਹਨਾਂ ਨੂੰ ਅਸੀਂ ਜਿੱਥੇ ਆਪਦੇ ਅਕਾਲ ਕਾਲਜ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਬਕਾਇਦਾ ਮਤਾ ਪਾਸ ਕਰਕੇ ਅਸੀਂ ਥਾਂ ਥਾਂ ਇੱਥੇ ਮਤਲਬ ਫਲੈਕਸ ਲਵਾਏ ਨੇ ਅਤੇ ਇੱਥੇ ਪ੍ਰੈਸ ਨਿਊਜ਼ ਵੀ ਦਿੱਤੀ ਹੈ। ਅਤੇ ਇਹਦੇ ਨਾਲ ਹੀ ਕਿਉਂਕਿ ਕਈ ਇੱਥੇ ਸਾਹਮਣੇ ਮਤਲਬ ਪ੍ਰਾਈਵੇਟ ਬੰਦੇ ਵੀ ਉਹ ਝੂਲੇ ਵਗੈਰਾ ਫਿਰ ਲਵਾ ਲੈਂਦੇ ਨੇ, ਮਤਲਬ ਉਹਦੇ ਵਿੱਚ ਆ ਕੇ ਅਸੀਂ ਉਹਨਾਂ ਨੂੰ ਵੀ ਮੈਸੇਜ ਲਾ ਤਾ ਵੀ ਇਹ ਝੂਲੇ ਐਤਕੀ ਨਹੀਂ ਲੱਗਣੇ। ਅਸੀਂ ਡਿਪਟੀ ਕਮਿਸ਼ਨਰ ਨੂੰ ਅਤੇ SSP ਨੂੰ ਵੀ ਇਹਦੇ ਸੰਬੰਧ ਦੇ ਵਿੱਚ ਉਹ ਮਤੇ ਲੈਟਰ ਲਿਖ ਕੇ ਭੇਜ ਚੁੱਕੇ ਹਾਂ।
ਸਰ, ਇਸ ਤੋਂ ਬਾਅਦ ਵੀ ਜੇ ਕੋਈ ਲਵਾ ਲੈਂਦਾ, ਫਿਰ ਉਸ 'ਤੇ ਕੀ ਕਾਰਵਾਈ ਹੋਊਗੀ?
ਉਹ 'ਤੇ ਅਸੀਂ ਪ੍ਰਸ਼ਾਸਨ ਤੋਂ ਸਹਿਯੋਗ ਮੰਗਿਆ। ਉਹ ਅਸੀਂ DC ਸਾਹਿਬ ਨੂੰ ਮਿਲ ਚੁੱਕੇ ਹਾਂ, SSP ਸਾਹਿਬ ਨੂੰ ਮਿਲ ਚੁੱਕੇ ਹਾਂ, ਉਹਨਾਂ ਨੂੰ ਬਕਾਇਦਾ ਆਪਦੇ ਮਤੇ ਦੇ ਚੁੱਕੇ ਹਾਂ ਅਤੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਤੁਹਾਡਾ ਇਸ ਗੱਲ ਦੇ ਵਿੱਚ ਪੂਰਾ ਪ੍ਰਸ਼ਾਸਨ ਵੱਲੋਂ ਸਾਥ ਹੋਊਗਾ। ਅਤੇ ਫਿਰ ਅਸੀਂ ਉਹ ਪੁਲਿਸ ਦੇ ਧਿਆਨ 'ਚ ਲਿਆ ਕੇ, ਮੈਨੂੰ ਲੱਗਦਾ ਵੀ ਇੱਥੋਂ ਤੱਕ ਨਹੀਂ ਸ਼ਾਇਦ ਕੋਈ ਸਟ੍ਰਿਕਟ ਜਾਂਦਾ। ਅਤੇ
ਇਹ ਖਹਿਰਾ ਸਾਹਿਬ, ਪਿਛਲੀ ਵਾਰ ਕੋਈ ਜਿਸ ਤਰ੍ਹਾਂ ਕੋਈ ਲਾਟਰੀ ਵਗੈਰਾ ਦਾ ਸਿਸਟਮ ਚੱਲਿਆ ਸੀਗਾ, ਕੋਈ ਟਰੈਕਟਰ ਵਗੈਰਾ ਕੱਢਣ ਦਾ, ਉਹਦੇ 'ਤੇ ਕਾਫੀ ਮਤਲਬ ਤਵਾ ਲੱਗਿਆ, ਕਾਫੀ ਸੋਸ਼ਲ ਮੀਡੀਆ 'ਤੇ ਵੀ ਉਹ ਐਕਟਿਵ ਹੋਇਆ ਬੰਦਾ ਵੀ ਇੱਦਾਂ ਦਾ ਕਰਕੇ ਇੰਨੇ ਪੈਸੇ ਪਾਓ, ਉਹਨੂੰ ਗਰੰਟੀ ਨਾਲ ਟਰੈਕਟਰ ਨਿਕਲੂ, ਜੇ ਵੋ ਇੱਦਾਂ ਦਾ ਤਾਂ ਕੋਈ ਮਨਾਹੀ ਆ ਚੀਜ਼?
ਹਾਂ ਹਾਂ ਨਹੀਂ ਨਹੀਂ, ਜੋੜ ਮੇਲੇ 'ਤੇ ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਮਤਲਬ।
ਨਹੀਂ, ਜੋੜ ਮੇਲੇ ਤੋਂ ਇਲਾਵਾ ਹੋਇਆ।
ਨਹੀਂ ਨਹੀਂ, ਜੋੜ ਮੇਲੇ 'ਤੇ ਨਹੀਂ ਲੱਗਦੇ ਹੈਗੇ।
ਠੀਕ ਹੈ ਜੀ।
ਪਹਿਲਾਂ ਆਪਾਂ ਜੋੜ ਮੇਲੇ ਵਾਲਾ ਮੇਰੇ ਖਿਆਲ 'ਚ ਮੁੱਦਾ ਸਮਾਪਤ ਕਰ ਲਈਏ, ਉਸ ਤੋਂ ਬਾਅਦ ਜਿਹੜਾ ਕੋਈ ਹੋਰ ਹੈਗਾ ਮੈਂ ਇਹਦੇ ਬਾਰੇ ਵੀ ਸਾਰਿਆਂ ਬਾਰੇ ਆਪਾਂ ਕਲੀਅਰ ਕਰ ਲਾਂਗੇ।
ਜੀ
ਵੈਸੇ ਆ ਟਰੈਕਟਰ ਵਾਲਾ ਮੈਂ ਦੱਸ ਦਿੰਦਾ, ਜੋੜ ਮੇਲੇ 'ਤੇ ਨਹੀਂ ਹੋਇਆ ਇਹ।
ਜੀ ਜੀ।
ਕਈ ਜਿਹੜੇ ਇਹ ਹੁਣ ਪ੍ਰਾਈਵੇਟ ਲੋਟਰੀਆਂ ਸਿਸਟਮ ਜਿਹੜਾ ਮਤਲਬ ਹੋਇਆ ਸੀ, ਇੱਥੇ ਟਰੈਕਟਰ ਜਾਂ ਹੋਰ ਮੋਟਰਸਾਈਕਲ ਲੋਕ ਖੜ੍ਹਾ ਲੈਂਦੇ ਸੀ ਆ ਕੇ, ਅਤੇ ਉਹ ਮਤਲਬ ਇੱਥੇ ਮਤਲਬ ਸੰਗਤ ਨੂੰ ਵੀ ਡਿਸਟਰਬ ਕਰਦੇ ਸੀ।
ਹਾਂਜੀ। ਜੀ ਜੀ।
ਉਹਦੇ ਬਾਰੇ ਮਤਲਬ ਅਸੀਂ ਬਹੁਤ ਵਾਰੀ ਪੁਲਿਸ ਦੇ ਧਿਆਨ 'ਚ ਲਿਆਂਦਾ। ਉਹ ਕਹਿੰਦੇ ਜੀ ਅਸੀਂ ਉਹ ਇੱਕ ਵਾਰੀ ਗੇੜਾ ਦੇ ਕੇ ਮੁੜ ਜਾਂਦੇ ਅਤੇ ਇੱਕ ਵਾਰੀ ਉਹਨਾਂ ਨੂੰ ਭਜਾ ਕੇ ਉਹ ਦੂਜੇ ਦਿਨ ਫੇਰ ਲਾ ਲੈਂਦੇ।
ਜੀ।
ਅਤੇ ਉਹਨਾਂ ਨੂੰ ਆਖਿਆ ਸੀ ਵੀ ਇਹ ਇਲੀਗਲ ਨੇ, ਕਿਉਂਕਿ ਪ੍ਰਾਈਵੇਟ ਲੋਟਰੀ ਜਿੰਨਾ ਚਿਰ ਤੁਸੀਂ ਉਹ ਤੋਂ GST ਮਹਿਕਮੇ ਤੋਂ ਜਾਂ ਡਿਪਟੀ ਕਮਿਸ਼ਨਰ ਤੁਹਾਨੂੰ ਅਪਰੂਵਲ ਨਹੀਂ ਦਿੰਦਾ ਹੈਗਾ, ਉਸ ਤਰ੍ਹਾਂ ਤੁਸੀਂ ਪ੍ਰਾਈਵੇਟ ਲੋਟਰੀ ਨਹੀਂ ਮਤਲਬ ਸੇਲ ਕਰ ਸਕਦੇ। ਪਰ ਇਹਨਾਂ ਕੋਲੇ ਕਿਸੇ ਕੋਲੇ ਅਪਰੂਵਲ ਨਹੀਂ ਸੀ। ਫਿਰ ਐਂ ਚੈਨਲਾਂ ਦੇ ਥਰੂ ਹੀ ਅਸੀਂ ਫਿਰ ਬੇਨਤੀ ਭੇਜੀ, ਡਿਪਟੀ ਕਮਿਸ਼ਨਰ ਨੂੰ ਮਿਲੇ, ਫਿਰ ਉਹਨਾਂ ਨੇ ਮਤਲਬ ਥੋੜ੍ਹਾ ਸਖਤੀ ਕਰਕੇ ਹੁਣ ਉਹ ਬੰਦ ਕਰਤੇ ਨਾਲ।
ਤਾਂ ਜਿਹੜੀਆਂ ਦੁਕਾਨਾਂ ਪਹਿਲਾਂ ਲੱਗ ਰਹੇ ਨੇ।
ਤੇ ਇਹ ਪ੍ਰਸ਼ਾਸਨ ਵੱਲ ਜੋ ਕੁਝ ਹੁੰਦਾ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਦੱਸ ਦਿੰਦਾ ਕਿ ਪੁਲਿਸ ਦੀ ਮਦਦ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਨਾ ਇੱਥੇ ਪੰਜਾਬ 'ਚ ਨਸ਼ਾ ਵਿਕ ਸਕਦਾ, ਨਾ ਕੋਈ ਇਸ ਤਰ੍ਹਾਂ ਦਾ ਗੈਰ ਕਾਨੂੰਨੀ ਲਾਟਰੀਆਂ ਦਾ ਧੰਦਾ ਕਰ ਸਕਦਾ। ਕੋਈ ਵੀ ਗੈਰ ਕਾਨੂੰਨੀ ਧੰਦਾ ਜਦੋਂ ਅਗਰ ਪੁਲਿਸ ਦੀ ਮਰਜ਼ੀ ਨਾ ਹੋਵੇ, ਸਹਿਮਤੀ ਨਾ ਹੋਵੇ, ਤਾਂ ਨਹੀਂ ਹੋ ਸਕਦਾ, ਮੇਰੀ ਇਹ ਗਰੰਟੀ ਹੈ।
ਲੰਗਰਾਂ ਦੇ ਵਿੱਚ ਸਪੀਕਰ ਜਿਹੜੇ ਨੇ ਉਹ।